ਹੈ ਜਿੱਥੇ ਮੈਂ ਆ ਰਿਹਾ, ਬਟ ਮੈਂ ਅਮੇਜ਼ਡ ਹਾਂ ਕਿ ਜਿਹੜੇ ਇਹਦੇ ਨਾਲ ਅਟੈਚਡ ਆ, ਉਹ ਕਿੰਨੀ ਮਿਹਨਤ ਕਰ ਰਹੇ ਆ ਔਰ ਕਿੰਨਾ ਭਲੇ ਦਾ ਕੰਮ ਕਰ ਰਹੇ ਆ। ਇਸ ਤੋਂ ਬੈਟਰ ਤੁਸੀਂ ਕੋਈ ਨਹੀਂ ਕਰ ਸਕਦਾ। ਔਰ ਮੈਂ ਸਭ ਤੋਂ ਵੱਧ ਹੌਸਲਾ ਦਿੰਦਾ ਉਹ ਪੇਰੈਂਟਸ ਦਾ, ਜਿਹੜੇ ਆਪਣੇ ਬੱਚਿਆਂ ਦਾ ਇੰਨਾ ਧਿਆਨ ਰੱਖ ਰਹੇ ਆ, ਇੱਥੇ ਲੈ ਕੇ ਆਉਂਦੇ ਆ, ਪੜ੍ਹਾਉਂਦੇ ਆ, ਘਰ ਵੀ ਕਰਦੇ ਆ। ਬਹੁਤ ਜ਼ਿਆਦਾ ਮੈਂ ਤੁਹਾਡੇ ਬੱਚਿਆਂ ਵੱਲੋਂ ਮੈਂ ਥੈਂਕਫੁਲ ਹਾਂ ਕਿ ਤੁਸੀਂ ਸੁਸਾਇਟੀ ਲਈ ਕਿੰਨਾ ਕਰ ਰਹੇ ਹੋ, ਚਾਹੇ ਆਪਣੇ ਬੱਚੇ। ਮੈਨੂੰ ਇਹ ਵੀ ਪਤਾ ਲੱਗਿਆ ਕੁਝ ਪੇਰੈਂਟਸ ਨੇ ਦੂਜੇ ਬੱਚੇ ਵੀ ਅਡਾਪਟ ਕਰਕੇ ਉਹਨਾਂ ਦਾ ਧਿਆਨ ਰੱਖ ਰਹੇ, ਉਹਨਾਂ ਦਾ ਖਰਚਾ ਕਰ ਰਹੇ ਹੈਗੇ ਆ। ਇਹ ਵੀ ਮੈਨੂੰ ਹੁਣੇ ਪਤਾ ਲੱਗਿਆ। ਦੇਖੋ, ਇੱਕ ਇੰਗਲਿਸ਼ ਦੀ ਕਹਾਵਤ ਹੈ, "It does not matter how slowly you go as long as you do not stop." ਇਹ ਠੀਕ ਹੈ ਕਿ ਬੱਚੇ ਸਲੋ ਜਾਂਦੇ ਆ, ਪਰ ਇਹ ਸਿਰਫ ਇਹ ਬੱਚਿਆਂ ਲਈ ਨਹੀਂ ਹੈ, ਇਹ ਹਰ ਬੰਦੇ ਲਈ ਇਹ ਕਹਾਵਤ ਸੱਚ ਹੈ ਕਿ ਚਾਹੇ ਤੁਸੀਂ ਹੌਲੀ ਚੱਲੋ ਪਰ ਸਟਾਪ। ਔਰ ਇਹ ਰੁਕਣ ਵਾਲੇ ਬੱਚੇ ਨਹੀਂ ਮੈਨੂੰ ਲੱਗ ਰਹੇ। ਇਹ ਦੇਖੋ, ਕੋਈ ਜੇ ਕਿਸੇ ਨੂੰ ਨਾ ਪਤਾ ਹੋਵੇ ਕਿ ਮੈਂ ਦਰਪਨ ਤੇ ਆਇਆ ਔਰ ਇਹ ਬੱਚਿਆਂ ਦਾ ਇਹ ਜੋ ਇਹਨਾਂ ਨੇ ਪਰਫਾਰਮ ਕੀਤਾ ਦੇਖ ਲੇ, ਐਵੇਂ ਕਿਸੇ ਨੂੰ ਡਾਊਟ ਹੋਵੇ, ਯਾਰ ਪਰਫਾਰਮੈਂਸ ਅਪ ਟੂ ਡੇਟ ਨਹੀਂ, ਅਦਰਵਾਈਜ਼ ਇਹ ਨਹੀਂ ਪਤਾ ਚੱਲਦਾ ਕਿ ਇਹਨਾਂ ਨੂੰ ਪ੍ਰੋਬਲਮ ਹੈ। ਆਪਾਂ ਜਿਹੜੇ ਬੱਚਿਆਂ ਨੇ ਅੱਜ ਪਰਫਾਰਮ ਕੀਤਾ, ਮੇਰੀ ਰਿਕੁਐਸਟ ਹੈ, ਜ਼ੋਰ ਦੀ ਤਾਲੀਆਂ ਮਾਰ ਕੇ ਉਹਨਾਂ ਨੂੰ ਹੌਸਲਾ ਵਧਾਓ ਉਹਨਾਂ ਦਾ। ਮੈਂ ਖਾਸ ਧੰਨਵਾਦ ਹਾਂ ਰੰਜਨ ਜਨਰਲ ਸੈਕਟਰੀ ਜੀ ਦਾ, ਨਰਿੰਦਰ ਕੌਰ ਪ੍ਰਿੰਸੀਪਲ, ਅਭਿਸ਼ੇਕ ਅਰੋੜਾ ਜਿਹੜੇ ਕਿ ਇੱਥੇ ਆਉਂਦੇ ਐਜ਼ ਏ ਹੌਬੀ ਕਰਦੇ ਆ, ਮੈਨੂੰ ਹੁਣੇ ਪਤਾ ਲੱਗਿਆ, ਰਵਿੰਦਰ ਕੌਰ, ਅਸ਼ੋਕ ਜੀ, ਇਹ ਵੀ ਅੱਜ ਆਏ ਆ ਇੱਥੇ। ਔਰ ਸਭ ਨਾਲੋਂ ਵੱਡੀ ਗੱਲ ਹੈ ਕਿ ਇਹ ਜਿੰਨੇ ਲੋਕੀ ਕੰਮ ਕਰ ਰਹੇ ਆ, ਚਲੋ ਕੁਝ ਵਿੱਚੋਂ ਕੋਈ ਥੋੜਾ ਬਹੁਤ ਪੈਸੇ ਮਿਲਦੇ ਹੋਣੇ, ਪਰ ਸ਼ੌਕ ਨਾਲ ਕਰ ਰਹੇ ਆ। ਪੈਸਿਆਂ ਲਈ ਤਾਂ ਬੰਦਾ ਹੋਰ ਵੀ ਕਈ ਕੰਮ ਕਰ ਲੈਂਦਾ। ਦੇਖੋ, ਇਹਦੇ ਲਈ ਮਿਹਨਤ ਚਾਹੀਦੀ। ਕਈ ਵਾਰੀ ਤੁਹਾਨੂੰ ਮੈਂਟਲੀ ਲੱਗਦਾ, ਯਾਰ ਮੈਂ ਕਿਹੜੇ ਚੱਕਰ 'ਚ ਪੈ ਗਿਆ। ਇਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹੈ ਇਹ ਕਿ ਜਿਹੜੇ ਇਸ ਕੰਮ 'ਚ ਲੱਗੇ ਆ। ਸਾਡੇ ਕਾਉਂਸਲਰ ਵਰਸ਼ਾ ਰਾਮਪਾਲ ਜੀ ਵੀ ਬੈਠੇ ਆ, ਮੈਂ ਉਹਨਾਂ ਨੂੰ ਵੀ ਕਹੂੰਗਾ, ਮੈਂ ਤਾਂ ਕਰੂੰਗਾ ਜੋ ਕਰ ਸਕਦਾ, ਵੀ ਹੌਸਲਾ ਅਫਜ਼ਾਈ ਕਰਦੇ ਰਿਹਾ ਕਰੋ ਇਹਨਾਂ ਦਾ, ਇਹ ਬਹੁਤ ਭਲੇ ਦਾ ਕੰਮ ਕਰ ਰਹੇ ਆ। ਦੂਜੀ ਗੱਲ, ਮੈਨੂੰ ਹੁਣੇ ਇਹਨਾਂ ਨੇ ਦੱਸਿਆ ਕਿ ਬੱਚੇ ਬਹੁਤ ਹੋਈ ਜਾਂਦੇ ਆ। ਪਹਿਲੀ ਗੱਲ ਤਾਂ ਮੈਂ ਇੱਕੋ ਕਹੂੰਗਾ ਕਿ ਜੋ ਰਾਹੁਲ ਨੇ ਕਿਹਾ ਔਰ ਜੋ ਨੀਰਜ ਜੀ ਨੇ ਕਿਹਾ, ਉਹ ਕਦੀ ਵੀ ਸੱਚ ਨਾ ਹੋਵੇ। ਮੈਂ ਰੱਬ ਕੋਲੋਂ ਇੱਕੋ ਹੀ ਪ੍ਰੇਅਰ ਮੰਗੂੰਗਾ ਵੀ ਕਦੀ ਵੀ ਤਿੰਨਾਂ ਮਗਰ ਇੱਕ ਬੱਚਾ ਨਾ ਹੋਵੇ। ਮਤਲਬ ਆਈ ਵਿਸ਼ ਕਿ ਇਹ ਜੋ ਇਹਨਾਂ ਨੇ ਸਟੇਟਮੈਂਟ ਦਿੱਤੀ ਉਹ ਝੂਠੀ ਹੋ ਜਾਏ, ਪਰ 30 ਵਿੱਚੋਂ ਇੱਕ ਵੀ ਬਹੁਤ ਹੁੰਦਾ, ਬਹੁਤ ਹੁੰਦਾ ਬੱਚਾ।
ਤੇ ਮੈਂ ਇਹ ਕਹਿੰਦੇ ਜੀ ਇੱਥੋਂ ਕਰਨ ਲਈ ਸਾਨੂੰ ਜਗ੍ਹਾ ਵੱਡੀ ਚਾਹੀਦੀ ਕਿਉਂਕਿ ਬੱਚੇ ਵਧੀ ਜਾਂਦੇ ਆ। ਮੈਂ ਤੁਹਾਨੂੰ ਅੱਜ ਪ੍ਰੋਮਿਸ ਕਰਕੇ ਦਿੰਦਾ, ਇੱਥੋਂ ਪ੍ਰੋਮਿਸ ਕਰਕੇ ਜਾ ਰਿਹਾ ਕਿ ਮੈਂ ਪੂਰੀ ਕੋਸ਼ਿਸ਼ ਕਰੂੰਗਾ ਔਰ ਤੁਹਾਨੂੰ ਚੰਗੀ ਤੋਂ ਚੰਗੀ ਜਗ੍ਹਾ ਤੁਹਾਡੇ ਤਸੱਲੀ ਦੇ ਹਿਸਾਬ ਨਾਲ ਲੈ ਕੇ ਦਊਂਗਾ। ਔਰ ਜਗ੍ਹਾ ਵੀ ਕੋਈ ਇਹੋ ਜਿਹੀ ਦੇਖਾਂਗੇ, ਚਾਹੇ ਤੁਸੀਂ ਇੱਥੇ ਦਾ ਮੈਨੂੰ ਕਹਿ ਰਹੇ ਹੋ ਜਾਂ ਕਿਤੇ ਹੋਰ ਦਾ, ਕਿ ਜਿੱਥੇ ਜੇ ਮਤਲਬ ਅੱਗੇ ਐਕਸਪੈਂਸ਼ਨ ਦਾ ਵੀ ਸਕੋਪ ਹੋਵੇ। ਰੱਬ ਕਰੇ ਨਾ ਹੋਣ ਬੱਚੇ, ਪਰ ਘੱਟੋ ਘੱਟ ਸਕੋਪ ਹੋਵੇ, ਪਰ ਜਿਹੜੇ ਬੱਚੇ ਹੈਗੇ ਵੀ ਆ ਉਹਨਾਂ ਦੀਆਂ ਵੀ ਐਕਟੀਵਿਟੀਜ਼ ਵੱਧ ਸਕਣ। ਹੋਰ ਮੇਰੇ ਵੱਲੋਂ ਕੋਈ ਵੀ ਸੇਵਾ ਹੋਵੇ, ਮੈਂ ਹਮੇਸ਼ਾ ਹਾਜ਼ਰ ਹਾਂ। ਪਰ ਜਿਹੜਾ ਤੁਸੀਂ ਡਿਊਟੀ ਮੈਨੂੰ ਅੱਜ ਲਗਾਈ ਹੈ, ਮੈਂ ਪ੍ਰੋਮਿਸ ਕਰਦਾ ਮੈਂ ਪੂਰੀ ਕੋਸ਼ਿਸ਼ ਕਰੂੰਗਾ ਔਰ ਮੈਂ ਤੁਹਾਨੂੰ ਜਲਦੀ ਜਵਾਬ ਦਊਂਗਾ। ਇਹ ਨਹੀਂ, ਅਗਲੇ ਹਫਤੇ ਤੱਕ ਮੈਂ ਆਫੀਸਰਸ ਨਾਲ ਮੀਟਿੰਗ ਕਰਕੇ ਮੈਂ ਅਗਲੇ ਹਫਤੇ ਤੱਕ ਤੁਹਾਨੂੰ ਪੂਰਾ ਜਵਾਬ ਦਊਂਗਾ ਕਿ ਤੁਹਾਡੇ ਲਈ ਇਹ ਜਗ੍ਹਾ ਹੈਗੀ, ਤੁਸੀਂ ਇਹ ਵਰਤਣੀ ਚਾਲੂ ਕਰੋ। ਬਾਕੀ ਇੱਕ ਵਾਰੀ ਦੁਬਾਰਾ ਸਾਰਿਆਂ ਨੂੰ ਬੈਸਟ ਆਫ ਲੱਕ। ਔਰ ਮੈਂ ਦੁਬਾਰਾ ਕਹੂੰਗਾ, ਜੇ ਕੋਈ ਨਹੀਂ ਅਫੋਰਡ ਕਰ ਸਕਦਾ ਇਹ ਬੱਚਿਆਂ ਨੂੰ ਅਡਾਪਟ ਕਰਨਾ ਪਵੇ, ਮੈਂ ਇਹੀ ਰਿਕੁਐਸਟ ਕਰੂੰਗਾ, ਜਿਹੜੇ ਪੇਰੈਂਟਸ ਕਰ ਸਕਦੇ ਉਹ ਕਰਨ, ਔਰ ਜੇ ਨਹੀਂ ਹੁੰਦਾ ਮੈਂ ਹਮੇਸ਼ਾ ਹਾਜ਼ਰ ਹਾਂ। ਤੁਸੀਂ ਜਿੰਨੇ ਬੱਚੇ ਤੁਹਾਡੇ ਦਰਪਨ 'ਚ ਪੜ੍ਹਦੇ ਆ, ਮੈਂ ਉਹਨਾਂ ਨੂੰ ਜੇ ਕੋਈ ਫੀਸ ਨਹੀਂ ਆਂਦੀ, ਕੋਈ ਕੁਛ ਨਹੀਂ ਆਂਦੀ, ਮੈਂ ਆਪਣੇ ਕੋਲੋਂ ਉਹ ਦਊਂਗਾ। ਮੈਨੂੰ ਸਿਰਫ ਇੱਕ ਵਾਰੀ ਮੰਗਿਓ ਔਰ ਮੈਂ ਹਮੇਸ਼ਾ ਹਾਜ਼ਰ ਰਹੂੰਗਾ। Thank you ਮੈਨੂੰ ਇੱਥੇ ਬੁਲਾਇਆ। ਨੀਰਜ ਜੀ, 2 ਮਿੰਟ ਮੇਰੀ ਗੱਲ ਸੁਣ ਲਓ, ਫਿਰ ਗੱਲ। ਤੇ ਮੈਂ ਬੜਾ ਸ਼ੁਕਰਗੁਜ਼ਾਰ ਆ ਕਿ ਮੈਨੂੰ ਅੱਜ ਇੱਥੇ ਬੁਲਾਇਆ। ਇਹ ਪਹਿਲੀ ਵਾਰੀ ਮੇਰੀ ਦਰਪਨ ਦਾ ਕੋਈ ਇਵੈਂਟ ਹੈ ਜਿੱਥੇ ਮੈਂ ਆ ਰਿਹਾ, ਬਟ ਮੈਂ ਅਮੇਜ਼ਡ ਹਾਂ ਕਿ ਜਿਹੜੇ ਇਹਦੇ ਨਾਲ ਅਟੈਚਡ ਆ ਉਹ ਕਿੰਨੀ ਮਿਹਨਤ ਕਰ ਰਹੇ ਆ ਔਰ ਕਿੰਨਾ ਭਲੇ ਦਾ ਕੰਮ ਕਰ ਰਹੇ ਆ। ਇਸ ਤੋਂ ਬੈਟਰ ਤੁਸੀਂ ਕੋਈ ਨਹੀਂ ਕਰ ਸਕਦਾ। ਔਰ ਮੈਂ ਸਭ ਤੋਂ ਵੱਧ ਹੌਸਲਾ ਦਿੰਦਾ ਉਹ ਪੇਰੈਂਟਸ ਦਾ, ਜਿਹੜੇ ਆਪਣੇ ਬੱਚਿਆਂ ਦਾ ਇੰਨਾ ਧਿਆਨ ਰੱਖ ਰਹੇ ਆ, ਇੱਥੇ ਲੈ ਕੇ ਆਉਂਦੇ ਆ, ਪੜ੍ਹਾਉਂਦੇ ਆ, ਘਰ ਵੀ ਕਰਦੇ ਆ। ਬਹੁਤ ਜ਼ਿਆਦਾ ਮੈਂ ਤੁਹਾਡੇ ਬੱਚਿਆਂ ਵੱਲੋਂ ਮੈਂ ਥੈਂਕਫੁਲ ਹਾਂ ਕਿ ਤੁਸੀਂ ਸੁਸਾਇਟੀ ਲਈ ਕਿੰਨਾ ਕਰ ਰਹੇ ਹੋ, ਚਾਹੇ ਆਪਣੇ ਬੱਚੇ। ਮੈਨੂੰ ਇਹ ਵੀ ਪਤਾ ਲੱਗਿਆ ਕੁਝ ਪੇਰੈਂਟਸ ਨੇ ਦੂਜੇ ਬੱਚੇ ਵੀ ਅਡਾਪਟ ਕਰਕੇ ਉਹਨਾਂ ਦਾ ਧਿਆਨ ਰੱਖ ਰਹੇ, ਉਹਨਾਂ ਦਾ ਖਰਚਾ ਕਰ ਰਹੇ ਹੈਗੇ ਆ। ਇਹ ਵੀ ਮੈਨੂੰ ਹੁਣੇ ਪਤਾ ਲੱਗਿਆ। ਦੇਖੋ, ਇੱਕ ਇੰਗਲਿਸ਼ ਦੀ ਕਹਾਵਤ ਹੈ, "It does not matter how slowly you go as long as you do not stop." ਇਹ ਠੀਕ ਹੈ ਕਿ ਬੱਚੇ ਸਲੋ ਜਾਂਦੇ ਆ, ਪਰ ਇਹ ਸਿਰਫ ਇਹ ਬੱਚਿਆਂ ਲਈ ਨਹੀਂ ਹੈ, ਇਹ ਹਰ ਬੰਦੇ ਲਈ ਇਹ ਕਹਾਵਤ ਸੱਚ ਹੈ ਕਿ ਚਾਹੇ ਤੁਸੀਂ ਹੌਲੀ ਚੱਲੋ ਪਰ ਸਟਾਪ। ਔਰ ਇਹ ਰੁਕਣ ਵਾਲੇ ਬੱਚੇ ਨਹੀਂ ਮੈਨੂੰ ਲੱਗ ਰਹੇ।
ਇਹ ਦੇਖੋ, ਕੋਈ ਜੇ ਕਿਸੇ ਨੂੰ ਨਾ ਪਤਾ ਹੋਵੇ ਕਿ ਮੈਂ ਦਰਪਨ ਤੇ ਆਇਆ ਔਰ ਇਹ ਬੱਚਿਆਂ ਦਾ ਇਹ ਜੋ ਇਹਨਾਂ ਨੇ ਪਰਫਾਰਮ ਕੀਤਾ ਦੇਖ ਲੇ, ਐਵੇਂ ਕਿਸੇ ਨੂੰ ਡਾਊਟ ਹੋਵੇ ਯਾਰ ਪਰਫਾਰਮੈਂਸ ਅਪ ਟੂ ਡੇਟ ਨਹੀਂ, ਅਦਰਵਾਈਜ਼ ਇਹ ਨਹੀਂ ਪਤਾ ਚੱਲਦਾ ਕਿ ਇਹਨਾਂ ਨੂੰ ਪ੍ਰੋਬਲਮ ਹੈ। ਆਪਾਂ ਜਿਹੜੇ ਬੱਚਿਆਂ ਨੇ ਅੱਜ ਪਰਫਾਰਮ ਕੀਤਾ, ਮੇਰੀ ਰਿਕੁਐਸਟ ਹੈ ਜ਼ੋਰ ਦੀ ਤਾਲੀਆਂ ਮਾਰ ਕੇ ਉਹਨਾਂ ਨੂੰ ਹੌਸਲਾ ਵਧਾਓ ਉਹਨਾਂ ਦਾ। ਮੈਂ ਖਾਸ ਧੰਨਵਾਦ ਹਾਂ ਰੰਜਨ ਜਨਰਲ ਸੈਕਟਰੀ ਜੀ ਦਾ, ਨਰਿੰਦਰ ਕੌਰ ਪ੍ਰਿੰਸੀਪਲ, ਅਭਿਸ਼ੇਕ ਅਰੋੜਾ ਜਿਹੜੇ ਕਿ ਇੱਥੇ ਆਉਂਦੇ ਐਜ਼ ਏ ਹੌਬੀ ਕਰਦੇ ਆ, ਮੈਨੂੰ ਹੁਣੇ ਪਤਾ ਲੱਗਿਆ, ਹਰਬਿੰਦਰ ਕੌਰ, ਅਸ਼ੋਕ ਜੀ, ਇਹ ਵੀ ਅੱਜ ਆਏ ਆ ਇੱਥੇ। ਔਰ ਸਭ ਨਾਲੋਂ ਵੱਡੀ ਗੱਲ ਹੈ ਕਿ ਇਹ ਜਿੰਨੇ ਲੋਕੀ ਕੰਮ ਕਰ ਰਹੇ ਆ, ਚਲੋ ਕੁਛ ਵਿੱਚੋਂ ਕੋਈ ਥੋੜਾ ਬਹੁਤ ਪੈਸੇ ਮਿਲਦੇ ਹੋਣੇ, ਪਰ ਸ਼ੌਕ ਨਾਲ ਕਰ ਰਹੇ ਆ। ਪੈਸਿਆਂ ਲਈ ਤਾਂ ਬੰਦਾ ਹੋਰ ਵੀ ਕਈ ਕੰਮ ਕਰ ਲੈਂਦਾ। ਦੇਖੋ, ਇਹਦੇ ਲਈ ਮਿਹਨਤ ਚਾਹੀਦੀ। ਕਈ ਵਾਰੀ ਤੁਹਾਨੂੰ ਮੈਂਟਲੀ ਲੱਗਦਾ ਯਾਰ ਮੈਂ ਕਿਹੜੇ ਚੱਕਰ 'ਚ ਪੈ ਗਿਆ। ਇਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹੈ ਕਿ ਜਿਹੜੇ ਇਸ ਕੰਮ 'ਚ ਲੱਗੇ ਆ। ਸਾਡੇ ਕਾਉਂਸਲਰ ਵਰਸ਼ਾ ਰਾਮਪਾਲ ਜੀ ਵੀ ਬੈਠੇ ਆ, ਮੈਂ ਉਹਨਾਂ ਨੂੰ ਵੀ ਕਹੂੰਗਾ, ਮੈਂ ਤਾਂ ਕਰੂੰਗਾ ਜੋ ਕਰ ਸਕਦਾ, ਵੀ ਹੌਸਲਾ ਅਫਜ਼ਾਈ ਕਰਦੇ ਰਿਹਾ ਕਰੋ ਇਹਨਾਂ ਦਾ, ਇਹ ਬਹੁਤ ਭਲੇ ਦਾ ਕੰਮ ਕਰ ਰਹੇ ਆ। ਦੂਜੀ ਗੱਲ, ਮੈਨੂੰ ਹੁਣੇ ਇਹਨਾਂ ਨੇ ਦੱਸਿਆ ਕਿ ਬੱਚੇ ਬਹੁਤ ਹੋਈ ਜਾਂਦੇ ਆ। ਪਹਿਲੀ ਗੱਲ ਤਾਂ ਮੈਂ ਇੱਕੋ ਕਹੂੰਗਾ ਕਿ ਜੋ ਰਾਹੁਲ ਨੇ ਕਿਹਾ ਔਰ ਜੋ ਨੀਰਜ ਜੀ ਨੇ ਕਿਹਾ ਉਹ ਕਦੀ ਵੀ ਸੱਚ ਨਾ ਹੋਵੇ। ਮੈਂ ਰੱਬ ਕੋਲੋਂ ਇੱਕੋ ਹੀ ਪ੍ਰੇਅਰ ਮੰਗੂੰਗਾ ਵੀ ਕਦੀ ਵੀ ਤਿੰਨਾਂ ਮਗਰ ਇੱਕ ਬੱਚਾ ਨਾ ਹੋਵੇ। ਮਤਲਬ ਆਈ ਵਿਸ਼ ਕਿ ਇਹ ਜੋ ਇਹਨਾਂ ਨੇ ਸਟੇਟਮੈਂਟ ਦਿੱਤੀ ਉਹ ਝੂਠੀ ਹੋ ਜਾਏ, ਪਰ 30 ਵਿੱਚੋਂ ਇੱਕ ਵੀ ਬਹੁਤ ਹੁੰਦਾ, ਬਹੁਤ ਹੁੰਦਾ ਬੱਚਾ। ਤੇ ਮੈਂ ਇਹ ਕਹਿੰਦੇ ਜੀ ਇੱਥੋਂ ਕਰਨ ਲਈ ਸਾਨੂੰ ਜਗ੍ਹਾ ਵੱਡੀ ਚਾਹੀਦੀ ਕਿਉਂਕਿ ਬੱਚੇ ਵਧੀ ਜਾਂਦੇ ਆ। ਮੈਂ ਤੁਹਾਨੂੰ ਅੱਜ ਪ੍ਰੋਮਿਸ ਕਰਕੇ ਦਿੰਦਾ, ਇੱਥੋਂ ਪ੍ਰੋਮਿਸ ਕਰਕੇ ਜਾ ਰਿਹਾ ਕਿ ਮੈਂ ਪੂਰੀ ਕੋਸ਼ਿਸ਼ ਕਰੂੰਗਾ ਔਰ ਤੁਹਾਨੂੰ ਚੰਗੀ ਤੋਂ ਚੰਗੀ ਜਗ੍ਹਾ ਤੁਹਾਡੇ ਤਸੱਲੀ ਦੇ ਹਿਸਾਬ ਨਾਲ ਲੈ ਕੇ ਦਊਂਗਾ। ਔਰ ਜਗ੍ਹਾ ਵੀ ਕੋਈ ਇਹੋ ਜਿਹੀ ਦੇਖਾਂਗੇ, ਚਾਹੇ ਤੁਸੀਂ ਇੱਥੇ ਦਾ ਮੈਨੂੰ ਕਹਿ ਰਹੇ ਹੋ ਜਾਂ ਕਿਤੇ ਹੋਰ ਦਾ, ਕਿ ਜਿੱਥੇ ਜੇ ਮਤਲਬ ਅੱਗੇ ਐਕਸਪੈਂਸ਼ਨ ਦਾ ਵੀ ਸਕੋਪ ਹੋਵੇ। ਰੱਬ ਕਰੇ ਨਾ ਹੋਣ ਬੱਚੇ, ਪਰ ਘੱਟੋ ਘੱਟ ਸਕੋਪ ਹੋਵੇ, ਪਰ ਜਿਹੜੇ ਬੱਚੇ ਹੈਗੇ ਵੀ ਆ ਉਹਨਾਂ ਦੀਆਂ ਵੀ ਐਕਟੀਵਿਟੀਜ਼ ਵੱਧ ਸਕਣ। ਹੋਰ ਮੇਰੇ ਵੱਲੋਂ ਕੋਈ ਵੀ ਸੇਵਾ ਹੋਵੇ ਮੈਂ ਹਮੇਸ਼ਾ ਹਾਜ਼ਰ ਹਾਂ, ਪਰ ਜਿਹੜਾ ਤੁਸੀਂ ਡਿਊਟੀ ਮੈਨੂੰ ਅੱਜ ਲਗਾਈ ਹੈ, ਮੈਂ ਪ੍ਰੋਮਿਸ ਕਰਦਾ ਮੈਂ ਪੂਰੀ ਕੋਸ਼ਿਸ਼ ਕਰੂੰਗਾ ਔਰ ਮੈਂ ਤੁਹਾਨੂੰ ਜਲਦੀ ਜਵਾਬ ਦਊਂਗਾ। ਇਹ ਨਹੀਂ ਅਗਲੇ ਹਫਤੇ ਤੱਕ ਮੈਂ ਆਫੀਸਰਸ ਨਾਲ ਮੀਟਿੰਗ ਕਰਕੇ ਮੈਂ ਅਗਲੇ ਹਫਤੇ ਤੱਕ ਤੁਹਾਨੂੰ ਪੂਰਾ ਜਵਾਬ ਦਊਂਗਾ ਕਿ ਤੁਹਾਡੇ ਲਈ ਇਹ ਜਗ੍ਹਾ ਹੈਗੀ, ਤੁਸੀਂ ਇਹ ਵਰਤਣੀ ਚਾਲੂ ਕਰੋ।
ਬਾਕੀ ਇੱਕ ਵਾਰੀ ਦੁਬਾਰਾ ਸਾਰਿਆਂ ਨੂੰ ਬੈਸਟ ਆਫ ਲੱਕ। ਔਰ ਮੈਂ ਦੁਬਾਰਾ ਕਹੂੰਗਾ, ਜੇ ਕੋਈ ਨਹੀਂ ਅਫੋਰਡ ਕਰ ਸਕਦਾ ਇਹ ਬੱਚਿਆਂ ਨੂੰ ਅਡਾਪਟ ਕਰਨਾ ਪਵੇ, ਮੈਂ ਇਹੀ ਰਿਕੁਐਸਟ ਕਰੂੰਗਾ, ਜਿਹੜੇ ਪੇਰੈਂਟਸ ਕਰ ਸਕਦੇ ਉਹ ਕਰਨ, ਔਰ ਜੇ ਨਹੀਂ ਹੁੰਦਾ, ਮੈਂ ਹਮੇਸ਼ਾ ਹਾਜ਼ਰ ਹਾਂ। ਤੁਸੀਂ ਜਿੰਨੇ ਬੱਚੇ ਤੁਹਾਡੇ ਦਰਪਨ 'ਚ ਪੜ੍ਹਦੇ ਆ, ਮੈਂ ਉਹਨਾਂ ਨੂੰ ਜੇ ਕੋਈ ਫੀਸ ਨਹੀਂ ਆਂਦੀ, ਕੋਈ ਕੁਝ ਨਹੀਂ ਆਂਦੀ, ਮੈਂ ਆਪਣੇ ਕੋਲੋਂ ਉਹ ਦਊਂਗਾ। ਮੈਨੂੰ ਸਿਰਫ ਇੱਕ ਵਾਰੀ ਮੰਗਿਓ ਔਰ ਮੈਂ ਹਮੇਸ਼ਾ ਹਾਜ਼ਰ ਰਹੂੰਗਾ। Thank you, ਸ਼ੁਕਰੀਆ।